ਕੁਝ ਦਿਨ ਪਹਿਲਾਂ ਫਿਰੋਜ਼ਪੁਰ ਤੋਂ ਇੱਕ ਟਰੈਕਟਰ ਟਰਾਲੀ 'ਚ ਸਵਾਰ kisan andolan 'ਚ ਸ਼ਾਮਲ ਹੋਣ ਲਈ shambu border ਲਈ ਜਾ ਰਹੇ ਸਨ। ਰਾਜਪੁਰਾ ਦੇ ਨਜ਼ਦੀਕ ਪਹੁੰਚਦਿਆਂ ਹੀ ਉਹਨਾਂ ਦੀ ਟੱਕਰ ਬਜਰੀ ਨਾਲ ਭਰੀ ਇੱਕ ਟਰਾਲੀ ਨਾਲ ਹੋ ਜਾਂਦੀ ਹੈ ਤੇ ਹਾਦਸਾ ਵਾਪਰ ਜਾਂਦਾ ਹੈ। ਉਸ ਹਾਦਸੇ 'ਚ ਇੱਕ ਨੌਜਵਾਨ ਕਿਸਾਨ ਗੁਰਜੰਟ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਕੁਝ ਕਿਸਾਨ ਜ਼ਖਮੀ ਹੋ ਜਾਂਦੇ ਨੇ। ਨੌਜਵਾਨ ਕਿਸਾਨ ਗੁਰਜੰਟ ਸਿੰਘ ਫਿਰੋਜ਼ਪੁਰ ਦੇ ਹਲਕਾ zira ਦੇ ਪਿੰਡ ਮਨਸੂਰ ਦੇਵਾ ਦੇ ਰਹਿਣ ਵਾਲੇ ਸਨ। ਉਹਨਾਂ ਦੀ ਉਮਰ 32 ਸਾਲ ਦੱਸੀ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਗੁਰਜੰਟ ਸਿੰਘ ਕੋਲ 2 ਕਿੱਲੇ ਜ਼ਮੀਨ ਸੀ। ਉਹ ਆਪਣੇ ਪਿੱਛੇ ਇੱਕ ਧੀ ਪੁੱਤ, ਪਤਨੀ ਤੇ ਮਾਤਾ ਛੱਡ ਗਏ। ਜਦ ਪਿੰਡ ਤੱਕ ਮੌਤ ਦੀ ਖਬਰ ਪਹੁੰਚੀ ਤਾਂ ਹਰ ਪਾਸੇ ਮਾਤਮ ਛਾ ਗਿਆ। ਗੁਰਜੰਟ ਸਿੰਘ ਪਰਿਵਾਰ 'ਚ ਇੱਕੋ ਇੱਕ ਕਮਾਊ ਪੁੱਤ ਸੀ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਉਹਨਾਂ ਲਈ ਇਹ ਭਾਣਾ ਮੰਨਣਾ ਬੇਹੱਦ ਮੁਸ਼ਕਿਲ ਹੈ। ਗੁਰਜੰਟ ਸਿੰਘ ਦੀ ਮੌਤ ਤੇ ਕਿਸਾਨ ਆਗੂਆਂ ਨੇ ਵੀ ਦੁੱਖ ਪ੍ਰਗਟਾਇਆ। ਬੀਤੇ ਦਿਨ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਪਹਿਲਾਂ shambu border ਲਿਜਾਈ ਗਈ, ਜਿੱਥੇ ਕਿਸਾਨ ਆਗੂਆਂ ਤੇ ਬਾਕੀ ਕਿਸਾਨਾਂ ਵੱਲੋਂ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਤੋਂ ਬਾਅਦ ਦੇਹ ਉਹਨਾਂ ਦੇ ਜੱਦੀ ਪਿੰਡ ਲਈ ਰਵਾਨਾ ਕਰ ਦਿੱਤੀ ਗਈ ਤੇ ਘਰ ਪਹੁੰਚਣ ਤੇ ਗੁਰਜੰਟ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੰਸਕਾਰ ਦੌਰਾਨ ਵੀ ਕਈ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਿਧਾਇਕ ਪਹੁੰਚੇ ਤੇ ਉਹਨਾਂ ਵੱਲੋਂ ਗੁਰਜੰਟ ਸਿੰਘ ਨੂੰ ਫੁੱਲਾਂ ਨਾਲ ਸ਼ਰਧਾਂਜਲੀ ਦਿੱਤੀ ਗਈ। ਪਰਿਵਾਰ ਵੱਲੋਂ ਸਰਕਾਰ ਨੂੰ ਮਦਦ ਲਈ ਅਪੀਲ ਕੀਤੀ ਗਈ ਤੇ ਨਾਲ ਹੀ ਕਿਸਾਨ ਆਗੂਆਂ ਵੱਲੋਂ ਵੀ ਇਹ ਕਿਹਾ ਗਿਆ ਕਿ ਪੀੜਤ ਪਰਿਵਾਰ ਨੂੰ ਮੁਆਵਜ਼ਾ ਤੇ ਹੋਰ ਸਹੂਲਤਾਂ ਦਿੱਤੀਆਂ ਜਾਣ। ਗੁਰਜੰਟ ਸਿੰਘ ਦੀ ਧੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਡੀਸੀ ਫਿਰੋਜ਼ਪੁਰ ਵੱਲੋਂ 5 ਲੱਖ ਦੀ ਮਾਲੀ ਸਹਾਇਤਾ ਕਰਨ ਦੀ ਗੱਲ ਵੀ ਆਖੀ ਗਈ। ਉਧਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਕਿਹਾ ਕਿ ਪਰਿਵਾਰ ਦੀ ਵਿੱਤੀ ਮਦਦ ਕੀਤੀ ਜਾਣੀ ਚਾਹੀਦੀ ਹੈ ਤੇ ਗੁਰਜੰਟ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕਿਸਾਨ ਜਥੇਬੰਦੀਆਂ ਇਸ ਮੁੱਦੇ ਨੂੰ ਸੂਬਾ ਸਰਕਾਰ ਕੋਲ ਵੀ ਉਠਾਉਣਗੀਆਂ।
ਭਤੀਜਾ ਹੈ ਗੁਰਜੰਟ ਸਿੰਘ ਤੇ ਪਰਿਵਾਰ ਬਿਲਕੁਲ, ਮੇਰੇ ਭਰਾ ਦੀ death ਹੋਈ ਆ। ਛੋਟੇ ਛੋਟੇ ਬੱਚੇ ਆ, 10-11 ਸਾਲ ਦੀ ਲੜਕੀ ਆ, 8-9 ਸਾਲ ਦਾ ਬੱਚਾ ਤੇ ਮਾਤਾ ਹੀ ਆ। ਬੱਚਾ ਗਰੀਬ ਘਰ ਦਾ ਹੈਗਾ, 1.5 ਕਿੱਲਾ ਪੈਲੀ ਦਾ, ਅੱਗੇ 4 ਕਾਂ ਪੈਲੀ ਵੇਚ ਕੇ ਇਹਨਾਂ ਨੇ ਆਪਦੇ ਬਾਪ ਤੇ ਲਾ ਲਈ ਆ। ਤੇ ਬਹੁਤ ਕੋਈ ਜੋ ਹੱਕ ਬਣਦਾ ਉਹ ਸਰਕਾਰ ਨੂੰ ਦੇਣਾ ਚਾਹੀਦਾ, ਨੌਕਰੀ ਵੀ ਦੇਣੀ ਚਾਹੀਦੀ ਹੈ। ਜੋ ਬੱਚੇ ਨੂੰ ਦਿੱਤਾ ਉਹ ਇਹਨੂੰ ਸਾਰਾ ਕੁਝ ਦਿੱਤਾ ਜਾਵੇ।
ਜੀ ਹਰਦਿਆਲ ਸਿੰਘ, ਮੀਤ ਪ੍ਰਧਾਨ ਪੰਜਾਬ ਭਾਰਤੀ kisan union Lakhowal. ਅੱਜ ਜਿਹੜਾ ਪਿੰਡ ਮਨਸੂਰ ਦੇ ਤੋਂ ਗੁਰਜੰਟ ਸਿੰਘ ਬੱਬੂ ਜਿਹੜਾ ਸਾਡਾ ਮੁੰਡਾ ਸੀ, ਉਹ kisan andolan ਦੇ ਵਿੱਚ ਸ਼ਹੀਦ ਹੋ ਗਿਆ। ਬਹੁਤ ਮੰਦਭਾਗੀ ਗੱਲ ਹੋਈ ਹੈ ਜੀ। ਇਹੋ ਜਿਹੇ ਨੌਜਵਾਨ ਜਿਹੜੇ ਆ ਉਹਨਾਂ ਦੀ ਸਾਨੂੰ ਅੱਗੇ ਬਹੁਤ ਲੋੜ ਸੀ ਤੇ ਪਰ ਇਹ ਬਹੁਤ ਮੰਦਭਾਗੀ ਜਿਹੜੀ ਗੱਲ ਹੋਈ ਹੈ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਪਰਿਵਾਰ ਨੂੰ ਵੇਖੋ, ਪਰਿਵਾਰ ਦੇ ਵਿੱਚ ਇਕੱਲਾ ਹੀ ਭਰਾ ਸੀ ਉਹ ਕਮਾਉਣ ਵਾਲਾ, ਛੋਟੇ ਬੱਚੇ ਆ ਮਗਰ, ਇੱਕ ਉਹਦੀ ਘਰ ਵਾਲੀ ਆ ਮਾਤਾ ਬਜ਼ੁਰਗ। ਸਰਕਾਰ ਤੋਂ ਮੰਗ ਕਰਦਾ ਵੀ 1 ਕਰੋੜ ਰੁਪਏ ਦੀ ਸਹਾਇਤਾ ਜਿਹੜੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇੱਕ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ। ਇੱਕ ਮੈਂ ਬੇਨਤੀ ਹੋਰ ਕਰਦਾ ਵੀ ਤਿਲ ਤਿਲ ਦੇ ਨਾਲ ਤਲਾਬ ਭਰ ਜਾਂਦਾ। ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਪਰਿਵਾਰ ਦਾ ਇੱਕ ਜਿਹੜਾ ਜੁਆਇੰਟ ਖਾਤਾ, ਇਹਦੀ ਜਿਹੜੀ ਮਾਤਾ ਸੀ ਮੁੰਡੇ ਦੀ ਤੇ ਇਹਦੀ ਜਿਹੜੀ ਮਿਸੇਜ ਆ, ਉਹਨਾਂ ਦਾ ਜੁਆਇੰਟ ਖਾਤਾ ਉਹ ਜਿਹੜਾ ਪਬਲਿਕ ਦੇ ਵਿੱਚ ਦਿੱਤਾ ਜਾਵੇ ਤੇ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਸ ਵੀਰ ਨੂੰ ਅਸੀਂ ਮੋੜ ਕੇ ਲਿਆ ਨਹੀਂ ਸਕਦੇ, ਪਰ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਆ ਉਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵਿੱਚ ਸਾਰੀਆਂ ਜਿੰਨਿਆਂ ਸਟੇਟਾਂ ਦੇ ਵਿੱਚ ਜਾਂ ਸਾਰੇ ਮੁਲਕਾਂ ਦੇ ਵਿੱਚ ਸਾਡੇ NRI ਭਰਾ, ਉਹ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰੋ ਜੀ, ਤਾਂ ਕਿ ਪਰਿਵਾਰ ਜਿਹੜਾ ਛੋਟੇ ਬੱਚੇ ਆ ਕਿ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਜਸਬੀਰ ਸਿੰਘ ਜੱਸਾ ਮਾਛੀਵਾੜਾ, ਕਿਸਾਨ ਆਗੂ ਜ਼ਿਲ੍ਹਾ ਫਿਰੋਜ਼ਪੁਰ ਤੋਂ, ਭਾਰਤੀ kisan union ਏਕਤਾ ਸਿੱਧੂਪੁਰ। ਅਸੀਂ ਨਾ ਜੀ ਹੁਣ ਵੀਰ ਜਿਹੜਾ ਗੁਰਜੰਟ ਹੈ, ਇਹਦੀ ਡੈੱਡ ਬੋਡੀ ਲੈ ਕੇ ਇਹਨਾਂ ਦੇ ਪਿੰਡ ਮਨਸੂਰ ਦੇਵਾ ਪਹੁੰਚੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਡਿਊਟੀ ਲਗਾਈ ਗਈ ਸੀਗੀ। ਪਰਿਵਾਰ ਦਾ ਜਿਹੜਾ ਪਰਿਵਾਰ ਬਾਰੇ ਸਾਰੀ ਪਤਾ ਕੀਤਾ ਜਾਵੇ। ਜੋ ਅਸੀਂ ਪਤਾ ਕੀਤਾ ਆ, ਪਰਿਵਾਰ ਦੇ ਵਿੱਚ ਗੁਰਜੰਟ ਸਿੰਘ ਦੇ ਫਾਦਰ ਸਾਹਿਬ ਦੀ death ਹੋ ਚੁੱਕੀ ਆ, ਕਾਫੀ ਬਿਮਾਰ ਰਹੇ ਸੀਗੇ। ਉਹਨਾਂ ਦੇ ਉੱਪਰ ਵੀ ਅੱਧਾ ਕਿੱਲਾ ਜ਼ਮੀਨ ਵੇਚ ਕੇ ਲਾਈ ਹੈ। ਪਰਿਵਾਰ ਦੇ ਸਿਰ ਉੱਪਰ ਕਰਜ਼ਾ ਵੀ ਹੈ। ਗੁਰਜੰਟ ਸਿੰਘ ਕਮਾਉਣ ਵਾਲਾ ਸੀਗਾ, ਯਾਨੀ ਕਿ ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਆਗੂ ਨਹੀਂ ਰਿਹਾ। ਮੇਰੀ ਇਹ ਅਪੀਲ ਹੈ, ਮੇਰੀ ਇਹ ਬੇਨਤੀ ਹੈ, ਸਾਰੇ ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਵੀ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਕਿਸਾਨ ਵੀਰ ਨੇ, ਆਪਾਂ ਰਲ ਕੇ ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਹੈ। ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਅਪੀਲ ਕਰਦੇ ਅਸੀਂ ਜਥੇਬੰਦੀ ਵੱਲੋਂ, ਸਾਰੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕਿ ਜਿੱਦਾਂ ਸ਼ੁਭਮ ਨੂੰ 1 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ, ਉੱਦਾਂ ਹੀ ਗੁਰਜੰਟ ਸਿੰਘ ਨੂੰ ਵੀ 1 ਕਰੋੜ ਰੁਪਏ ਦਾ ਐਲਾਨ ਕੀਤਾ ਜਾਵੇ, ਜਿਹੜੀ ਰਾਸ਼ੀ ਪਹੁੰਚਾਈ ਜਾਵੇ ਤੇ ਉਹਨਾਂ ਦੀ ਬੇਟੀ ਨੂੰ ਜਿਹੜੀ ਆ ਨੌਕਰੀ ਦੀ ਜਿਹੜੀ ਆ ਜ਼ਰੂਰ ਦਿੱਤੀ ਜਾਵੇ ਤੇ ਇਹਨਾਂ ਦੇ ਪਰਿਵਾਰ ਦਾ ਜਿਹੜਾ ਮਤਲਬ ਕਿ ਸਪੋਰਟ ਕੀਤੀ ਜਾਵੇ।
ਸਾਰੀ ਸੰਗਤ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਮਨਸੂਰ ਦੇਵਾ, ਹਲਕਾ zira, ਸਰਦਾਰ ਗੁਰਜੰਟ ਸਿੰਘ ਸਾਡਾ ਨੌਜਵਾਨ ਜਿਹੜਾ ਇੱਥੋਂ ਧਰਨੇ ਤੇ ਜਾ ਰਿਹਾ ਸੀ ਸ਼ੰਭੂ ਬਾਰਡਰ, ਉੱਥੇ ਰਸਤੇ ਦੇ ਵਿੱਚ ਰਾਜਪੁਰੇ ਕੋਲ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਜਿਹੜੀ ਹੈ ਸ਼ਹੀਦੀ ਹੋਈ ਹੈ ਤੇ ਅਸੀਂ ਸਾਰੇ ਇਲਾਕਾ ਨਿਵਾਸੀ ਇੱਥੇ ਪਰਿਵਾਰ ਦੇ ਨਾਲ ਹਮਦਰਦੀ ਵਾਸਤੇ ਪਹੁੰਚੇ ਹਾਂ, ਕਿਉਂਕਿ ਇਹਦੇ 'ਚ ਦੁੱਖ ਇਸ ਚੀਜ਼ ਦਾ ਹੈ, ਮੈਂ ਵੀ ਪੁਲਿਸ ਦੀ ਨੌਕਰੀ ਕੀਤੀ ਹੈ, ਐਵੇਂ ਅਸੀਂ ਝੂਠੀਆਂ ਸੱਚੀਆਂ ਦੇਸ਼ ਭਗਤੀਆਂ 'ਚ ਫਸੇ ਫਿਰਦੇ ਹਾਂ। ਹੱਕ ਮੰਗਦਿਆਂ ਨੂੰ ਗੋਲੀ ਕਿੱਥੇ ਲਿਖਿਆ? ਇਸ ਕਰਕੇ ਜੇ ਸਰਕਾਰਾਂ ਦੀਆਂ ਨੀਤੀਆਂ ਚੰਗੀਆਂ ਹੋਣ ਤੇ ਇਹ ਨੌਜਵਾਨ ਜਿਹੜੇ ਕਿਉਂ ਜਾਨਾਂ ਗਵਾਉਣ? ਹੁਣ ਦੋ ਨੌਜਵਾਨ ਜਿਹੜੇ ਇਕੱਲੇ ਇਕੱਲੇ ਬੱਚੇ ਆ, ਇਹ ਵੀ ਬੱਚਾ ਇਕੱਲਾ ਹੀ ਸੀਗਾ, ਸ਼ੁਭਮਨ ਵੀ ਇਕੱਲਾ ਹੀ ਪਰਿਵਾਰ ਦਾ ਬੱਚਾ, ਇਹਦੇ ਪਿਤਾ ਜੀ ਵੀ ਇਹ ਦੁਨੀਆ ਤੇ ਹੈ ਨਹੀਂ, ਉਹਨਾਂ ਦੀ ਵੀ death ਹੋ ਚੁੱਕੀ ਹੈ। ਦੋ ਛੋਟੇ ਛੋਟੇ ਬੱਚੇ, ਇੱਕ ਮਾਤਾ, ਛੋਟਾ ਕਿਸਾਨ।
ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਸ਼ੁਭਮਨ ਦੇ ਵਾਸਤੇ ਮਾਪਦੰਡ ਰੱਖੇ ਗਏ ਆ, ਉਹੀ ਇਸ ਬੱਚੇ ਦੇ ਵਾਸਤੇ ਰੱਖੇ ਜਾਣ। ਸਾਡੀ ਇਲਾਕਾ ਨਿਵਾਸੀਆਂ ਦੀ ਪੁਰਜ਼ੋਰ ਮੰਗ ਹੈ ਤੇ ਅੱਜ ਸੰਸਕਾਰ ਹੋਊਗਾ। ਉਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਅਕਾਊਂਟ ਹੈ, ਪਿੰਡ ਦੀ ਪੰਚਾਇਤ ਤੇ ਜਥੇਬੰਦੀ ਡੱਲੇਵਾਲ ਸਾਹਿਬ ਦੀ ਤੇ ਸਿੱਧੂਪੁਰ ਦੇ ਉਹਨਾਂ ਨਾਲ ਜਿਹੜਾ ਬੈਠ ਕੇ ਜਾਰੀ ਕਰ ਦਿੱਤਾ ਜਾਊਗਾ। ਤੇ ਬਾਕੀ ਵੀਰਾਂ ਨੂੰ ਅਪੀਲ ਹੈ ਵੀ ਉਸ ਤਰ੍ਹਾਂ ਨਾ ਕਰਨ, ਕਿਉਂਕਿ ਇਹ ਸਾਡੇ ਤੇ ਮਾੜਾ ਸਮਾਂ ਚੱਲ ਰਿਹਾ ਤੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਆ ਜਾਂਦੇ ਆ ਤੇ ਇਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਰੱਬ ਦਾ ਭੈ ਮੰਨਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੈਂ ਸੁਖਦੇਵ, ਪ੍ਰਧਾਨ ਬਲਾਕ ਕਾਦੀਆਂ zira, ਤੇ ਜਿਹੜਾ ਅੱਜ ਭਾਣਾ ਵਾਪਰਿਆ, ਬਹੁਤ ਦੁੱਖ ਦੀ ਘਟਨਾ ਹੈ ਇਹ। ਇਹਨੂੰ ਅਸੀਂ ਸਖਤ ਨਿੰਦਿਆ ਕਰਦੇ ਹਾਂ ਮੋਦੀ ਸਰਕਾਰ ਦੀ ਵੀ ਜਿਹੜੇ ਸਾਡੇ ਬੇਟੇ ਉੱਥੇ ਜਾਨ ਤੇ ਜਾਨਾਂ ਗਵਾ ਰਹੇ ਆ, ਸਰਕਾਰ ਨੂੰ ਕੋਈ ਇਹ ਗੱਲ ਦਾ ਤਰਸ ਨਹੀਂ ਗਾ। ਬਹੁਤ ਇਹਦੀ ਨਿੰਦਿਆ ਕਰਦੇ ਅਸੀਂ। ਭਾਰਤੀ kisan union ਕਾਦੀਆਂ ਇਹ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਹਰ ਵੇਲੇ ਖੜਾਂਗੇ। ਜੋ ਵੀ ਪਰਿਵਾਰ ਦੀ ਸਹਾਇਤਾ ਕਰਨੀ ਪਈ, ਅਸੀਂ ਜਥੇਬੰਦੀ ਵੱਲੋਂ ਪਰਿਵਾਰ ਦੀ ਸਹਾਇਤਾ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਨਸੂਰ ਦੇਵਾ ਪਿੰਡ ਦੇ ਵਿੱਚ, ਜੋ ਜੀਰੇ ਦੇ ਨਜ਼ਦੀਕ ਆ, ਉੱਥੋਂ ਦਾ ਨੌਜਵਾਨ ਗੁਰਜੰਟ ਸਿੰਘ, ਜਿਹੜਾ ਕਿ ਕਿਸਾਨੀ ਸੰਘਰਸ਼ ਵਿੱਚ ਗਏ ਸੀ, ਆਪਦੇ ਹੱਕਾਂ ਦੀ ਲੜਾਈ ਲੜ ਰਹੇ ਸੀ, ਉੱਥੇ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਬਹੁਤ ਹੀ ਮਾੜੀ ਘਟਨਾ, ਥੋੜ੍ਹੀ ਨਹੀਂ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ। ਬੱਚਾ ਇੱਕ ਛੋਟਾ ਵਾ ਤੇ ਫਾਦਰ ਦੀ ਵੀ death ਹੋਈ ਆ ਤੇ ਬਹੁਤ ਜਿੰਨਾ ਵੀ ਕਿਹਾ ਜਾਵੇ ਨਿੰਦਣਯੋਗ ਆ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਮੁੱਖ ਮੰਤਰੀ ਸਾਹਿਬ ਨੂੰ, ਵੀ ਜਿੰਨਾ ਵੀ 5 ਲੱਖ ਦਾ ਤਾਂ ਡੀਸੀ ਸਾਹਿਬ ਨੇ ਅੱਜ ਸਾਨੂੰ ਕਹਿਤਾ ਤੇ ਐਲਾਨ ਕਰ ਦਿਓ, ਜਿਹੜਾ ਕਿ 10 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਦਿੱਤਾ ਜਾਊਗਾ। ਉਸ ਤੋਂ ਇਲਾਵਾ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਸੀਐਮ ਸਾਹਿਬ ਕੋਲੇ ਜਾ ਕੇ ਵੀ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਮਦਦ ਦੇਈਏ, ਕਿਉਂਕਿ ਪਿਛਲੇ ਪਾਸੇ ਛੋਟੇ ਬੱਚਾ ਹੈ, ਉਹਦੀ ਪੜ੍ਹਾਈ ਵਾਸਤੇ, ਹੋਰ ਵੀ ਘਰ ਦਾ ਗੁਜ਼ਾਰਾ ਜਿਹਦੇ ਨਾਲ ਹੋ ਸਕੇ, ਮੈਂ ਪੂਰੀ ਮਦਦ ਇਹਨਾਂ ਦੇ ਨਾਲ ਹਾਂ। ਕਿਤੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ।